ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਪਾਖੰਡੀ ਬਾਬਿਆਂ ਨੂੰ ਲੈ ਕੇ। ਇੱਕ pakhandi baba ਇੱਕ ਮਹਿਲਾ ਨੂੰ ਲੈ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਉਸਦਾ ਪਤੀ ਇਨਸਾਫ ਦੀ ਮੰਗ ਕਰ ਰਿਹਾ। ਦੱਸਿਆ ਜਾ ਰਿਹਾ ਕਿ ਪਖੰਡੀ ਬਾਬੇ ਦੇ ਕੋਲ ਇਹ ਮਹਿਲਾ ਜਾਂਦੀ ਸੀ, ਜਿਸ ਤੋਂ ਬਾਅਦ ਉੱਥੇ ਗੱਲਬਾਤ ਹੋਈ ਤੇ ਇਹ ਆਪਣੇ ਬੱਚੇ ਛੱਡ ਕੇ ਉਸ ਬਾਬੇ ਦੇ ਨਾਲ ਫਰਾਰ ਹੋ ਗਈ ਤੇ ਹੁਣ ਤਿੰਨ ਬੱਚਿਆਂ ਨੂੰ ਲੈ ਕੇ ਉਸਦਾ ਪਤੀ ਥਾਂ ਥਾਂ ਦੀਆਂ ਠੋਕਰਾਂ ਖਾ ਰਿਹਾ, ਜਿਸ ਤੋਂ ਬਾਅਦ bhai manpreet singh khalsa ਦੇ ਕੋਲ ਇਹ ਮਾਮਲਾ ਪਹੁੰਚਿਆ ਤਾਂ ਹੁਣ bhai manpreet singh khalsa ਦੇ ਵੱਲੋਂ ਇਸ ਵਿਅਕਤੀ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਸੋ ਵਾਰ-ਵਾਰ ਕਿਹਾ ਜਾ ਰਿਹਾ ਕਿ ਇਹ ਪਖੰਡੀ ਜਿਹੜੇ ਕਿ ਲੋਕਾਂ ਨੂੰ ਆਪਣੇ ਝਾਂਸੇ ਦੇ ਵਿੱਚ ਲੈ ਕੇ ਉਹਨਾਂ ਦੀ ਜਿੱਥੇ ਲੁੱਟ ਕੀਤੀ ਜਾ ਰਹੀ ਆ, ਉੱਥੇ ਇਸ ਤਰੀਕੇ ਦੇ ਵੀ ਮਾਮਲੇ ਵੱਧਦੇ ਜਾ ਰਹੇ ਨੇ, ਤਾਂ ਅਜਿਹੇ ਪਖੰਡੀਆਂ ਤੋਂ ਤੁਹਾਨੂੰ ਵੀ ਸਾਵਧਾਨ ਰਹਿਣਾ ਚਾਹੀਦਾ ਹੈ। ਆਓ ਦੇਖਦੇ ਹਾਂ ਇਹ video.
ਦੇਖੋ ਜੀ, ਪਿਛਲੇ ਦਿਨੀ ਅਹ, ਇੱਕ ਵੀਰ ਸਾਡੇ ਨਾਲ ਖੜਾ ਹੈ। ਇਹਨਾਂ ਦੀ ਜਿਹੜੀ wife ਸੀਗੀ, ਭਾਵਨਾਦੀਪ ਕੌਰ ਉਹਦਾ ਨਾਮ ਹੈ, ਉਹਨੂੰ ਇੱਕ ਪੁੱਛਾਂ ਦੇਣ ਵਾਲਾ ਬਾਬਾ। ਮੈਂ ਕਈ ਵਾਰੀ ਬੇਨਤੀ ਕੀਤੀ ਹੈ ਵੀ ਬਹੁਤ ਸਾਰੇ ਚੰਗੇ ਸਾਧੂਆਂ ਦੀ ਛਵੀ ਨੂੰ ਖਰਾਬ ਕਰਨ ਵਾਲੇ ਇਹੋ ਜਿਹੇ ਪਖੰਡੀ ਲੋਕ ਜਿਹੜੇ ਧਰਮ ਦੀ ਆੜ ਵਿੱਚ ਪਖੰਡ ਦਾ ਅੱਡਾ ਬਣਾ ਕੇ ਆਪਣੇ ਘਰ ਪੀਰਾਂ, ਫਕੀਰਾਂ ਜਾਂ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਾ ਕੇ ਤੇ ਉੱਥੇ ਬੱਚੀਆਂ ਨਾਲ ਸ਼ੋਸ਼ਣ ਕਰਦੇ ਆ। ਸੋ ਇਸੇ ਤਰ੍ਹਾਂ ਪਿਛਲੇ ਦਿਨੀ ਇੱਕ ਖਬਰ ਚੱਲ ਰਹੀ ਸੀ, ਇਸ ਵੀਰ ਦੇ ਘਰੋਂ ਜਿਹੜੀ ਬੀਬੀ ਹੈ ਉਹ, ਮੈਂ ਪਹਿਲਾਂ ਸੰਗਤ ਨੂੰ ਦੱਸ ਦੇਵਾਂ ਵੀ ਚਾਰ ਬੱਚੇ ਨੇ। ਸੋ ਅਹ, ਬੇਟੀ ਹੈ, ਅਹ, ਬੱਚੇ ਨੇ ਤਿੰਨ, ਔਰ ਬੜਾ ਮਨ ਭਾਵੁਕ ਹੋ ਗਿਆ ਜਦੋਂ ਦੇਖਿਆ ਵੀ ਐਡੀ ਵੱਡੀ ਹਰਕਤ ਕਰਕੇ ਹਨਾ ਆਪਣੇ ਬੱਚਿਆਂ ਨੂੰ ਛੱਡ ਕੇ ਜਾਣਾ। ਇੱਥੇ ਜਿਹੜਾ ਉਹ ਗੋਲੇ ਨਾਂ ਦਾ ਇੱਕ ਸਾਧ ਹੈ, ਇਹ ਸਾਡੇ ਫਰੀਦਕੋਟ ਡੋਗਰ ਬਸਤੀ ਖੱਬੇ ਗਲੀ ਨੰਬਰ ਤਿੰਨ, ਉੱਥੇ ਉਹਨੇ ਧਰਮ ਦੀ ਆੜ ਵਿੱਚ ਅੱਡਾ ਬਣਾਇਆ। ਸੋ ਉਹ ਬਾਬਾ, ਉਹ ਜਿਹੜਾ ਅਖੌਤੀ ਪਖੰਡੀ ਸਾਧ, ਉਹ ਇਸ ਬੀਬੀ ਨੂੰ ਆਪਣੀਆਂ ਗੱਲਾਂ ਵਿੱਚ ਲਿਆ ਕੇ ਲੈ ਜਾਂਦਾ। ਤੋ ਇੱਥੇ ਜਿੰਨਾ ਦੋਸ਼ੀ ਉਹ ਬਾਬਾ ਹੈ, ਓਨੀ ਦੋਸ਼ੀ ਉਹ ਬੀਬੀ ਹੈ। ਔਰ ਅਸੀਂ ਜਦੋਂ ਬੱਚੇ ਵੇਖੇ ਨਾ, ਛੋਟੇ ਛੋਟੇ ਬੱਚੇ ਨੇ, ਇਹਨਾਂ ਬੱਚਿਆਂ ਦਾ ਕੀ ਕਸੂਰ ਹੈ? ਦੇਖੋ, ਅਸੀਂ ਰੱਬ ਤੋਂ ਪੁੱਤ ਮੰਗਦੇ ਹਾਂ, ਧੀਆਂ ਮੰਗਦੇ ਹਾਂ, ਇਹਨਾਂ ਨੂੰ ਚਾਰ ਚਾਰ ਬੱਚੇ ਰੱਬ ਨੇ ਦਿੱਤੇ ਤੇ ਉਹ ਜਿਹੜੀ ਅ, ਔਰਤ ਹੈ ਉਹ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਛੱਡ ਕੇ ਤੇ ਲਗਭਗ ਮਹੀਨਾ ਹੋ ਗਿਆ, ਉੱਪਰ ਹੋ ਗਿਆ ਸਮਾਂ, ਹੀ ਫਰਾਰ ਹੋ ਗਈ। ਤੋ ਮਾਣਯੋਗ ਐਸਐਸਪੀ ਸਾਹਿਬ ਫਰੀਦਕੋਟ, ਸੋ ਸਾਡੇ ਬਹੁਤ ਵਧੀਆ ਆਫੀਸਰ ਨੇ, ਤਨਦੇਹੀ ਨਾਲ ਡਿਊਟੀ ਨਿਭਾਉਂਦੇ ਨੇ, ਪਰ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜੇ ਅ- ਅਦਾਲਤਾਂ ਦੇ ਜਿਹੜੇ ਲਾ ਆਰਡਰ ਦੇ ਹੁੰਦੇ ਆ ਨਾ, ਇਹਨਾਂ ਨੂੰ ਤੁਸੀਂ ਛੱਡ ਕੇ ਜੇ ਤੁਸੀਂ ਕਹੋ ਵੀ ਲਿਵਿੰਗ 'ਚ ਉਹਨਾਂ ਨੇ ਕਾਗਜ਼ ਬਣਾ ਲਏ ਜੀ, ਲਿਵਿੰਗ 'ਚ ਕਾਗਜ਼ ਤਿਆਰ ਕਰ ਲਏ, ਅਸੀਂ ਕੁਝ ਨਹੀਂ ਕਰ ਸਕਦੇ। ਪੁਲਿਸ ਆ ਨਾ ਜਿਹੜੀ, ਸੋ ਪੁਲਿਸ, ਅਸੀਂ ਪੁਲਿਸ ਨੂੰ ਆਪਣਾ ਸਹਾਰਾ ਮੰਨਦੇ ਆ, ਆਪਣੀਆਂ ਬਾਹਾਂ ਮੰਨਦੇ ਆ। ਤੋ ਅਹ ਜੋ ਲਾ ਆਰਡਰ ਹੈਗੇ ਉਹਨਾਂ ਨੂੰ ਛੱਡ ਛੁੱਡ ਕੇ ਇਹ ਛੋਟੇ ਛੋਟੇ ਬੱਚਿਆਂ ਦੇ ਵੱਲ ਵੇਖੋ। ਪ੍ਰਸ਼ਾਸਨ ਨੂੰ ਬੇਨਤੀ ਹੈ, ਮਾਣਯੋਗ ਡੀਐਸਪੀ ਸਾਹਿਬ ਕੋਟਕਪੂਰਾ ਬਹੁਤ ਵਧੀਆ ਅਫੀਸਰ ਨੇ। ਸੋ ਮੈਂ ਪਿਛਲੇ ਦਿਨੀ ਇਸ ਡਿਪਟੀ ਸਾਹਿਬ ਦੀ ਇੱਕ video ਵੇਖੀ ਸੀ, ਡੀਐਸਪੀ ਸੰਜੀਵ ਕੁਮਾਰ ਜੀ। ਸੋ ਇਹਨਾਂ ਨੇ ਇੱਕ ਅ, ਫੋਨ ਲੱਗਿਆ ਕੰਨ ਨੂੰ ਔਰ ਇਹ ਗੱਲ ਕਰ ਰਹੇ ਨੇ ਵੀ ਤੁਹਾਡੇ ਬੱਚੇ ਇੱਥੇ ਜਿਹੜਾ ਕਾਲਜ ਹੈ, ਕੋਈ ਸਕੂਲ ਹੈ ਕੋਟਕਪੂਰੇ, ਤੇ ਇੱਥੇ ਮੁੰਡੇ ਜਿਹੜੇ ਗੇੜੀਆਂ ਮਾਰਦੇ ਆ। ਤੋਂ ਮੈਨੂੰ ਬਹੁਤ ਵ- ਵਧੀਆ ਲੱਗਿਆ, ਡੀਐਸਪੀ ਸਾਹਿਬ ਵਧੀਆ ਸੁਭਾਅ ਦੇ ਨੇ ਤੇ ਉਹਨਾਂ ਦੀ ਉਹ ਗੱਲਬਾਤ ਸੁਣ ਕੇ ਮੈਨੂੰ ਬਹੁਤ ਵਧੀਆ ਲੱਗਿਆ ਵੀ ਧੀਆਂ ਦੇ ਹੱਕ ਵਿੱਚ ਨੇ। ਮੈਂ ਮਾਣਯੋਗ ਡੀਐਸਪੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਵੀ ਤੁਹਾਡੇ ਕੋਲੇ ਜੀ ਅਹ, ਜਿਹੜੀ ਦਰਖਾਸਤ ਆਈ ਹੋਈ ਹੈ ਤੇ ਤੁਸੀਂ ਨਾ ਇਹਦੇ ਤੇ ਗੌਰ ਕਰਕੇ ਜੀ, ਮੈਂ ਇਹ ਨਹੀਂ ਕਹਿੰਦਾ ਵੀ ਇਹ ਇਸ ਵੀਰ ਵੱਲ ਵੇਖੋ, ਮੈਂ ਕਹਿੰਦਾ ਵੀ ਉਹ ਛੋਟੀ ਜੀ ਬੱਚੀ ਅੱਠ ਅੱਠਵੀਂ ਚ ਪੜ੍ਹਦੀ ਹੈ, ਛੋਟੇ ਤਿੰਨ ਬੱਚੇ ਨੇ, ਉਹਨਾਂ ਵੱਲ ਵੇਖ ਕੇ ਇਹਨੂੰ ਜਿਹੜਾ ਲੱਭ ਕੇ ਲੈ ਕੇ ਆਓ, ਠੀਕ ਹੈ। ਮੰਤਰੀ ਦਾ ਜਿਹੜੀ ਭਗਵੰਤ ਮਾਨ ਦੀ ਏਆਈ ਨਾਲ video ਤਿਆਰ ਹੋਈ ਤੇ ਇੱਕ ਦਿਨ ਚ ਐਫ ਆਈ ਆਰ ਹੋ ਗਈ, ਬੰਦੇ ਵੀ ਲੱਭ ਲਏ, ਸਭ ਕੁਝ ਹੋ ਗਿਆ, ਸਾਹਮਣੇ ਕਰਤੇ ਚਿਹਰੇ। ਉਹ ਐਦਾਂ ਇਹ ਨਿਆਂ ਨਹੀਂ, ਕੋਈ ਧੱਕਾ ਹੋ ਰਿਹਾ ਬਹੁਤ ਵੱਡਾ। ਸੋ ਜੇ ਫਿਰ ਖਾਲਸਾ ਆਪਣੀ ਆਈ ਤੇ ਆ ਗਿਆ, ਜੇ ਅਸੀਂ ਉਹਨਾਂ ਦੇ ਮਗਰ ਪੈ ਗਏ ਨਾ ਤੇ ਅਸੀਂ ਲੱਭ ਕੇ ਲਿਆਉਣੇ, ਅਸੀਂ ਫਿਰ ਉਹ ਨੱਥ ਪਾ ਕੇ ਲਿਆਵਾਂਗੇ ਚੰਗੀ ਸਾਧ ਨੂੰ ਤੇ ਨਾਲੇ ਉਹ ਬੀਬੀ ਨੂੰ, ਤੇ ਬਾਅਦ ਵਿੱਚ ਪ੍ਰਸ਼ਾਸਨ ਸਾਡੇ ਤੇ ਪਰਚੇ ਕਰੇ, ਸਾਡੇ ਤੇ ਕਾਰਵਾਈਆਂ ਕਰੇ, ਹਨਾ। ਸੋ ਇਦਾਂ ਹੀ ਮਾਨਯੋਗ ਐਸਐਸਪੀ ਸਾਹਿਬ, ਤੁਸੀਂ ਸ਼ਹਿਰ ਦੀ ਸ਼ਾਨ ਹੋ, ਇੱਕ ਧੀ ਹੋ, ਇੱਕ ਮਾਂ ਹੋ, ਤੇ ਸਾਡੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਵੀ ਇਹਨਾਂ ਬੱਚਿਆਂ ਵੱਲ ਵੇਖ ਕੇ ਥੋੜਾ ਜਿਹਾ ਨਾ ਤੇ ਇਸ ਪਰਿਵਾਰ ਦੀ ਹੈਲਪ ਕਰੋ। ਮਹੀਨਾ ਹੋ ਗਿਆ ਇਹਨੂੰ ਤੁਰੇ ਫਿਰਦੇ ਨੂੰ, ਹਜੇ ਤੱਕ ਕੋਈ ਕਾਰਵਾਈ ਨਹੀਂ। ਸੋ ਇਹਨੇ ਮੈਨੂੰ ਦੱਸਿਆ ਹੁਣ ਵੀ ਇਹਨੂੰ ਅ, ਅ, ਜਿਹੜੀ ਪੈਸੇ ਦੀ ਮੰਗ ਵੀ ਕੀਤੀ ਜਾ ਰਹੀ ਹੈ। ਅਸੀਂ ਅ, ਇਹਨੂੰ ਬੇਨਤੀ ਕੀਤੀ ਹੈ ਵੀ ਇਹ ਮਾਨਯੋਗ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਹੋਰ ਦਿਓ ਵੀ ਜਿਹੜੇ ਨੰਬਰਾਂ ਤੋਂ ਪੈਸੇ ਦੀ ਮੰਗ ਹੋਈ ਹੈ ਵੀ ਤੇਰੇ ਘਰ ਵਾਲੀ ਅਸੀਂ ਲਿਆ ਦਾਂਗੇ, ਸਾਨੂੰ ਇੰਨੇ ਪੈਸੇ ਦੇ ਦੇ ਜਾਂ ਇੰਨੇ ਪੈਸੇ ਲੱਗਣਗੇ ਨਾ। ਸੋ ਡੀਐਸਪੀ ਸਾਹਿਬ ਕੋਟਕਪੂਰਾ, ਉਹਨਾਂ ਨੂੰ ਬੇਨਤੀ ਹੈ ਐਸਐਸਪੀ ਸਾਹਿਬ ਨੂੰ ਵੀ ਅਸੀਂ ਪੰਜ ਕੁ ਦਿਨ ਦਾ ਟਾਈਮ ਦਿੰਦੇ ਹਾਂ, ਚੌਵੀ ਤਰੀਕ ਨੂੰ ਜਿਹੜੀ ਪਖੰਡ ਭਜਾਓ ਪੰਜਾਬ ਬਚਾਓ ਸਾਡੇ ਵੱਲੋਂ ਲਹਿਰ ਚੱਲੀ ਹੋਈ ਫਰੀਦਕੋਟ ਤੋਂ ਬਾਬਾ ਫਰੀਦ ਦੀ ਨਗਰੀ ਤੋਂ, ਪੰਜ ਦਿਨਾਂ ਦੇ ਵਿੱਚ ਜੇ ਉਹ ਸਾਧ ਜਿਹੜਾ ਗੋਲੇ ਨਾਂ ਦਾ ਬੰਦਾ ਹੈ, ਗੋਲਾ ਬਾਬਾ, ਪੀਰਾਂ ਫਕੀਰਾਂ ਦੀ ਸ਼ਾਨ ਨੂੰ ਖਰਾਬ ਕਰਨ ਵਾਲਾ, ਉਹਨੂੰ ਜਾਂ ਤਾਂ ਅਰੈਸਟ ਕਰ ਲਓ, ਇਹਦੇ ਘਰ ਵਾਲੀ ਨੂੰ ਵੀ ਅਰੈਸਟ ਕਰਕੇ ਉਹਨਾਂ ਤੇ ਐਫ ਆਈ ਆਰ ਕਰ ਦੋ ਉਹਨਾਂ ਦੇ ਤੋਂ, ਜਾਂ ਉਸ ਬੀਬੀ ਨੂੰ, ਉਸ ਸਾਧ ਨੂੰ ਫੜ ਕੇ ਲੈ ਕੇ ਆਓ ਜੀ, ਮੀਡੀਆ ਦੇ ਸਾਹਮਣੇ ਕਰੋ। ਸੋ ਉਸ ਤੋਂ ਬਾਅਦ ਜੇਕਰ ਪੰਜ ਦਿਨਾਂ ਦੇ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ ਤੇ ਫਿਰ ਆਉਣ ਵਾਲੇ ਪੰਜਾਂ ਦਿਨਾਂ ਬਾਅਦ ਚੌਵੀ ਤਰੀਕ ਨੂੰ ਅਸੀਂ ਜਿਹੜਾ ਕੋਟਕਪੂਰਾ ਚੌਂਕ ਹੈ ਜਿੱਥੇ ਜਾਪ ਕਰਦੀਆਂ ਸੰਗਤਾਂ ਦੇ ਗੋਲੇ ਆਪਣਾ ਪਾਣੀ ਦੀਆਂ ਵਿਛਾੜਾਂ ਸਿੱਟੀਆਂ ਸੀ, ਇੱਥੇ ਚੌਂਕ ਦਾ ਇੱਕ ਪਾਸਾ ਅਸੀਂ ਰੋਕ ਕੇ ਧਰਨਾ ਲਾਵਾਂਗੇ ਜੀ, ਰੋਸ ਪ੍ਰਦਰਸ਼ਨ ਕਰਾਂਗੇ। ਸਾਨੂੰ ਤੁਸੀਂ ਕੁੱਟ ਲਿਓ, ਮਾਰ ਲਿਓ, ਕਿਉਂਕਿ ਮੈਂ ਆਪਣੇ ਪਰਿਵਾਰ ਦੇ ਨਿਆਂ ਲਈ ਨਹੀਂ ਖੜਾ, ਮੈਂ ਉਸ ਛੋਟੇ ਛੋਟੇ ਬੱਚਿਆਂ ਦੇ ਨਿਆਂ ਲਈ ਖੜਾ ਹਾਂ। ਔਰ ਜੇਕਰ ਉਹਨਾਂ ਤੇ ਕਾਰਵਾਈ ਐਫ ਆਈ ਆਰ ਨਹੀਂ ਹੁੰਦੀ ਤੇ ਚੌਂਕ ਦਾ ਇੱਕ ਹਿੱਸਾ ਰੋਕ ਕੇ ਅਸੀਂ ਜਿਹੜਾ ਪ੍ਰਦਰਸ਼ਨ ਕਰਾਂਗੇ ਚੌਵੀ ਤਰੀਕ ਨੂੰ।
ਤੁਹਾਡੇ ਘਰ ਦੇ ਜਿਹੜੇ ਚਲੇ ਗਏ ਨੇ ਬਿਨਾਂ ਦੱਸੇ, ਕੀ ਕਹਿਣਾ ਚਾਹੋਗੇ ਔਰ ਕਦੋਂ ਤੱਕ, ਕਦੋਂ ਦੀ ਗੱਲ ਹੈ ਇਹ ਜਦੋਂ ਚਲੇ ਗਏ ਸੀ?
ਇਹ ਜੀ ਸੋਲਾਂ ਤਰੀਕ ਰਾਤ ਦੀ ਗੱਲ ਹੈ ਜੀ। ਮੈਂ ਘਰੇ ਬੈਠਾ ਸੀਗਾ, ਮੈਨੂੰ ਘਰ ਦੇ ਕਹਿੰਦੇ ਵੀ ਇੱਕ ਵਾਸ਼ਿੰਗ ਮਸ਼ੀਨ ਤੇ ਐਲ ਸੀ ਡੀ ਦੇਖਿਆ ਚੰਡੀਗੜ੍ਹ। ਬਹੁਤ ਦਿਨਾਂ ਦੇ ਕਹਿ ਰਹੀ ਸੀ ਮੈਨੂੰ, ਕਿਉਂਕਿ ਉਹਦਾ ਪਲਾਨ ਸੀ ਮੈਨੂੰ ਬਾਹਰ ਭੇਜਣ ਦਾ ਜੀ। ਮੈਂ ਸ਼ੀਸ਼ਗੰਜ ਗੁਰਦੁਆਰੇ ਵੀ ਜਾ ਕੇ ਆਇਆ ਦੋ ਵਾਰੀ ਜੀ ਉਹਦੇ ਨਾਲ। ਵਧੀਆ ਅਸੀਂ ਪਰਿਵਾਰ ਖੁਸ਼ ਸੀਗੇ, ਉਹਦਾ ਬਰਥਡੇ ਵੀ ਮਨਾਇਆ ਜੀ, ਬੱਚਿਆਂ ਨਾਲ ਖੁਸ਼ ਸੀਗੇ ਜੀ। ਪਰ ਅੰਦਰ ਕੀ ਚੱਲ ਰਿਹਾ ਮੈਨੂੰ ਨਹੀਂ ਪਤਾ ਸੀ ਉਹਦੇ ਜੀ। ਉਹ ਮੈਨੂੰ ਕਦੇ ਕਹਿੰਦੇ ਸੀ ਦੀਵਾਲੀ ਆਉਣ ਵਾਲੀ ਆ, ਮੋਗਿਓਂ ਪਟਾਕੇ ਲਿਆ, ਯਾਨੀ ਕਿ ਮੈਨੂੰ ਬਾਹਰ ਭੇਜਣਾ ਚਾਹੁੰਦੀ ਸੀ ਕਿਤੇ ਨਾ ਕਿਤੇ। ਉਹਦੇ ਮੈਂ ਗੱਲਾਂ ਦੇ ਵਿੱਚ ਹੌਲੀ ਹੌਲੀ ਆਉਂਦਾ ਗਿਆ ਤੇ ਮੈਂ ਚੰਡੀਗੜ੍ਹ ਚਲਾ ਗਿਆ ਜੀ। ਇਹਨੇ ਮਗਰੋਂ ਸੁਬਾਹ ਤਿੰਨ ਵਜੇ ਉੱਠੀ ਜੀ। ਤਿੰਨ ਵਜੇ ਉੱਠ ਕੇ ਮੇਰੇ ਘਰੇ ਸਾਰਾ ਕੁਛ ਹੀ ਇਹਨਾਂ ਨੇ ਸਾਫ਼ ਕਰਕੇ ਜੀ, ਮੇਰੇ ਕੋਲ ਰਿਕਾਰਡਿੰਗ ਵੀ ਪਈ ਹੈ ਉੱਠਦੀ ਜੀ, ਤੇ ਸਾਫ਼ ਕਰਕੇ ਤੇ ਗਾਇਬ ਹੋ ਗਈ ਜੀ। ਉਸ ਤੋਂ ਬਾਅਦ ਮੈਂ ਪਤਾ ਕੀਤਾ ਜੀ, ਇਹ ਫਰੀਦਕੋਟ ਦਾ ਕੋਈ ਡੋਗਰ ਬਸਤੀ ਤਿੰਨ ਨੰਬਰ ਗਲੀ 'ਚ ਕੋਈ ਗੋਲਾ ਨਾਂ ਦਾ ਮੁੰਡਾ ਸਾਧ ਹੈ ਕੋਈ, ਉਹਦੇ ਨਾਲ ਗਈ ਹੈ ਜੀ। ਕਿਉਂਕਿ ਮੈਂ ਇੱਕ ਦੋ ਵਾਰੀ ਪਹਿਲਾਂ ਇਹਨੂੰ ਉਹਦੇ ਨਾਲ ਗੱਲ ਕਰਦੇ ਫੜਿਆ ਸੀ ਤੇ ਇਹ ਮੰਨ ਵੀ ਗਈ ਸੀ ਮੇਰੇ ਕੋਲ ਵੀ ਮੇਰੀ ਉਹਦੇ ਨਾਲ ਕੋਈ ਗੱਲ ਹੈਗੀ ਹੈ ਜਾਂ ਨਹੀਂ ਹੈਗੀ, ਸਾਰਾ ਜਿਵੇਂ ਦੱਸ ਦਿੰਦੀ ਹੈ ਜਨਾਨੀ ਜੀ। ਪਰ ਮੈਂ ਇਹਨੂੰ ਰੋਕਿਆ ਬਹੁਤ ਹੀ, ਪਰ ਨਹੀਂ ਰੁਕੀ ਜੀ ਇਹ।
ਅਹ, ਅਹ, ਹਾਲੇ ਤੱਕ ਕੁਝ ਪਤਾ ਲੱਗਾ?
ਨਹੀਂ ਜੀ, ਮੈਨੂੰ ਅੱਜ ਇਕੱਤੀਵਾਂ ਦਿਨ ਜਾ ਰਿਹਾ ਜੀ ਤੇ ਮੈਂ ਬੱਚਿਆਂ ਨੂੰ ਹੋਟਲ ਤੋਂ ਰੋਟੀ ਖਵਾ ਰਿਹਾ ਜੀ। ਕੁਛ ਨਹੀਂ ਪਤਾ ਲੱਗਿਆ ਜੀ।
ਕਿੰਨੇ ਬੱਚੇ ਕਿੰਨੇ ਬੱਚੇ?
ਚਾਰ ਬੱਚੇ ਜੀ ਮੇਰੇ।
ਅਮ, ਪ੍ਰਸ਼ਾਸਨ ਤੋਂ ਕੋਈ ਐਫ ਆਈ ਆਰ ਵਗੈਰਾ ਦਿੱਤੀ ਹੈ?
ਮੇਰਾ ਸਾਰਾ ਕੁਝ ਦਿੱਤਾ ਹੋਇਆ ਜੀ, ਪਰ ਉਹ ਮੈਨੂੰ ਕੋਈ ਨਿਆਂ ਨਹੀਂ ਦੇ ਰਹੀ।
ਕੀ ਮੰਗ ਕਰਦੇ?
ਮੰਗ ਇਹ ਵੀ ਬੱਚਿਆਂ ਨੂੰ ਉਹਦੀ ਮਾਂ ਮਿਲ ਜੇ ਜੀ। ਜੇ ਕੋਈ ਹੋਰ ਗੱਲ ਆ ਤਾਂ ਬੈਠ ਕੇ ਗੱਲ ਕਰ ਲੈਂਦੇ, ਕੀ ਚੱਕਰ ਹੈ, ਜਾਂ ਉਹਨੂੰ ਕੋਈ ਬਹਿਕਾ ਕੇ ਲੈ ਕੇ ਗਿਆ ਜੀ। ਇਹ ਸਾਹਮਣੇ ਚੀਜ਼ ਆ ਜਾਏ ਫੇਰ ਹੀ ਪਤਾ ਲੱਗਣਾ ਜੀ।
ਜਿਸ ਤਰ੍ਹਾਂ ਤੁਸੀਂ ਫੋਨ ਕਾਲ ਦੀ ਗੱਲ ਕਰਦੇ ਵੀ ਉਹ ਉਹ ਕੌਣ ਬੰਦੇ ਨੇ?
ਹਾਂਜੀ, ਉਹ ਕੋਈ ਮੈਂ ਉਹਦਾ ਨਾਮ ਸਾਹਮਣੇ ਵੀਡੀਓ
ਨਹੀਂ, ਨਾ ਰਹਿਣ ਦਿਓ, ਦੱਸ ਦਿਓ।
ਕੋਈ ਹੈ, ਉਸ ਮੁੰਡੇ ਦੀ ਨਜ਼ਦੀਕੀ ਹੈ ਜੀ, ਜੋ ਵੀ ਮੇਰੇ ਨਾਲ ਗੱਲ ਕਰ ਰਿਹਾ, ਮੈਨੂੰ ਫੋਨ ਕਰ ਰਿਹਾ ਜੀ। ਕਦੇ ਮੇਰੇ ਤੋਂ ਲੱਖ ਰੁਪਏ ਦੀ ਮੰਗੀ ਜਾਂਦੀ ਹੈ, ਕਦੇ ਪੰਜਾਹ ਹਜ਼ਾਰ ਰੁਪਏ। ਬਕਾਇਆ ਰਿਕਾਰਡ ਮੇਰੇ ਫੋਨ ਦੇ ਵਿੱਚ ਹੈਗਾ ਜੀ ਸਾਰਾ ਕੁਝ, ਕਿਸ ਤਰ੍ਹਾਂ ਮੇਰੇ ਨਾਲ ਗੱਲ ਹੋ ਰਹੀ ਆ, ਉਹ ਮੇਰੇ ਨਾਲ ਕਿਸ ਟਾਈਪ ਗੱਲ ਕਰਦੇ ਆ। ਫਿਰ ਮੈਨੂੰ ਪੁੱਛਦੇ ਆ ਵੀ ਤੇਰਾ ਅਗਲਾ ਕੀ ਸਟੈਪ ਆ, ਕੀ ਬਣਿਆ ਤੇਰਾ ਜੀ। ਪੂਰੀ ਜਾਣਕਾਰੀ ਲੈ ਕੇ ਉਹਨਾਂ ਤੱਕ ਪਹੁੰਚਾਉਂਦੇ ਵੀ ਪਏ, ਉਹਨਾਂ ਨੂੰ ਪਤਾ ਵੀ ਉਹ ਕਿੱਥੇ ਆ ਜੀ। ਤੇ ਮੇਰੇ ਤੋਂ
ਇਸ ਮਾਮਲੇ 'ਚ ਕੋਈ ਐਫ ਆਈ ਆਰ ਵਗੈਰਾ ਦਿੱਤੀ ਹੈ, ਪੈਸੇ ਲੈਣ ਦੇਣ ਨੂੰ?
ਮੈਂ ਪੁਲਿਸ ਨੂੰ ਸਾਰਾ ਕੁਛ ਹੀ ਜਿਹੜੇ ਜਿਹਦੇ ਕੋਲ ਮੇਰੇ ਏਐਸਆਈ ਸਾਹਿਬ ਆਪਣੇ ਜਿਨ੍ਹਾਂ ਨੂੰ ਦਿੱਤੀ ਵੀ ਹੈ ਜੀ, ਸਾਰਾ ਕੁਛ ਉਹਨਾਂ ਨੂੰ WhatsApp ਕਰ ਰਿਹਾ ਜੀ ਮੈਂ, ਪਰ ਕਾਰਵਾਈ ਨਹੀਂ ਹੋ ਰਹੀ ਜੀ। ਮੇਰੇ ਫੋਨ ਦੇ ਵਿੱਚ ਹਰ ਗੱਲ ਜਿਹੜੀ ਮੇਰੀ ਰਿਕਾਰਡ ਹੁੰਦੀ ਪਈ, ਮੈਂ ਸਾਰੀ ਉਹਨਾਂ ਨੂੰ WhatsApp ਕਰ ਰਿਹਾ ਜੀ।
ਇਸ ਮਾਮਲੇ 'ਚ ਇੱਕ ਦਰਖਾਸਤ ਵੀ ਦੇ ਦਾਂਗੇ।
ਇਸ ਮਾਮਲੇ ਦੇ ਵਿੱਚ ਮੈਂ ਇੱਕ ਦਰਖਾਸਤ ਵੀ ਦੇਣੀ ਹੈ ਜੀ ਮੈਨੂੰ, ਉਹ ਮੈਂ ਇੱਕ ਦੋ ਦਿਨ ਤੱਕ ਦੇ ਦਿੰਦਾ ਜੀ।